ਲਓ ਵੀ ਮਿੱਤਰੋ, ਆਪਾਂ ਮੇਲੇ ਮੁਕਤਸਰ ਦੇ ਆਏ ਘੋੜੀਆਂ ਆਏ ਤੇ ਇੱਥੇ ਨਾ ਜੀ ਦੋਸਤੋ dog ਲੈ ਕੇ ਆ ਬਾਈ, ਸੇਲ ਦਾ ਕੰਮ ਕਰਦਾ, ਸਾਰੀ ਡਿਟੇਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਬਾਈ ਨਾਮ ਮੇਰਾ ਸੁਰਿੰਦਰ ਸਿੰਘ ਹੈ ਜੀ।
ਠੀਕ ਆ ਵੀਰੇ, ਪਿੰਡ?
ਪਿੰਡ ਸ਼ਹਿਰ ਕੋਟਕਪੂਰਾ ਜੀ।
ਠੀਕ ਆ ਵੀਰੇ, ਜ਼ਿਲ੍ਹਾ?
ਜ਼ਿਲ੍ਹਾ ਫਰੀਦਕੋਟ।
ਆਪਾਂ ਬਈ dog ਦਾ ਕੰਮ ਕਰਦੇ ਆ ਵੀਰੇ? ਸੇਲ ਦਾ?
ਹਾਂਜੀ ਹਾਂਜੀ, ਸੇਲ ਦਾ ਜੀ।
ਠੀਕ ਆ ਵੀਰੇ, ਆਪਾਂ ਵੀ ਮੇਲਿਆਂ ਦੇ ਲੈ ਕੇ ਆਉਣੇ ਹੁੰਦੇ ਆ। ਕਿਹੜੀ ਲਾਈਨ ਤੇ ਆਪਾਂ ਕੰਮ ਕਰਦੇ ਆ ਕਿ ਸਾਰੀਆਂ ਹੁੰਦੀਆਂ ਆਪਣੇ ਕੋਲ ਬਈ?
ਹਾਂਜੀ ਹਾਂਜੀ। ਨਾ, ਇੱਕ ਹੀ ਹੈ ਟੋਏ ਪੋਮੀ, ਇੱਕ ਕਲਚਰ ਆ।
ਆਪਣੇ ਕੋਲ ਇਹਦੀ ਫੀਮੇਲ ਆ?
ਹਾਂਜੀ, ਕਲਚਰ ਹੈ ਕੀ।
ਇਹਨਾਂ ਬੱਚੇ ਬਈ ਆਪਾਂ ਪਾਪੇ।
ਹਾਂਜੀ ਹਾਂਜੀ।
ਕੀ ਇਹਦਾ ਪ੍ਰਾਈਸ ਆ ਜਿਹੜੀ ਆ, ਕਿਹੜੀ ਆ ਲੈਣ?
ਇਹ ਟੋਏ ਪੋਮ ਆ ਜੀ।
ਕੀ ਪ੍ਰਾਈਸ ਆ ਇਹਦਾ?
ਇਹਦਾ 10,000 ਪ੍ਰਾਈਸ ਹੈ ਜੀ।
10,000।
ਹਾਂਜੀ ਹਾਂਜੀ, ਉਹ ਸੇਲ ਹੋ ਗਈ।
ਤੇ ਆ ਸੇਲ ਹੋ ਗਈ ਵੀਰੇ? ਕਿੰਨੇ ਦੀ ਸੇਲ ਹੋ ਗਈ ਵੀਰੇ ਇਹ?
ਇਹ ਵੀਰੇ 8000 ਦੀ ਸੇਲ ਹੋਈ ਵੀ ਆ।
ਕਿਹੜੀ ਲਾਈਨ ਆ ਉਹੀ?
ਹਾਂਜੀ ਹਾਂਜੀ, ਇਹਨਾਂ ਦੀ ਭੈਣ ਹੀ ਸਿਸਟਰ ਜੀ।
ਤੇ ਆਪਣਾ ਨੰਬਰ ਕਿੰਨਾ ਵੀਰੇ?
96531 30115 ਜੀ।
ਹਾਂਜੀ ਵੀਰੇ, ਨੇੜੇ ਕਰ ਲਾ ਬਈ। ਕਿੰਨਾ?
96531 30115 ਜੀ।
ਹਾਂਜੀ ਵੀਰੇ। ਤੇ ਆ ਵੀ ਸੇਲ ਆ ਕਿ ਨਹੀਂ?
ਹਾਂਜੀ ਹਾਂਜੀ, ਇਹ ਵੀ ਸੇਲ ਆ, ਦੋਨੇ ਸੇਲ ਆ, ਉਹ ਇੱਕ ਹੋਈ ਸੇਲ।
ਆ ਤਾਂ ਨਹੀਂ ਸੇਲ ਹੋਈ?
ਨਹੀਂ, ਇਹ ਨਹੀਂ ਸੇਲ ਹੋਈ।
ਇਹ ਫੀਮੇਲ ਆ?
ਨਹੀਂ, ਦੋਨੇ ਮੇਲ ਹੀ ਆ ਜੀ।
ਇਹ ਵੀ ਮੇਲ ਆ ਤੇ ਉਹ ਫੀਮੇਲ ਚ ਹੋ ਗਈ।
ਹਾਂਜੀ ਹਾਂਜੀ।
ਆਪਾਂ ਜੇ ਕਿਸੇ ਨੂੰ ਪਸੰਦ ਆ ਜੇ ਬਈ, ਹੋਰ ਵੀ ਹੁੰਦੇ ਆਪਣੇ ਕੋਲੇ ਘਰੇ?
ਹਾਂਜੀ ਹਾਂਜੀ, ਹੈਗੇ ਨਹੀਂ, ਕਲਚਰ ਦੇ ਹੈਗੇ ਘਰੇ ਹੋਰ ਹੀ।
ਆਹੀ ਲਾਈਨ ਤੇ ਦੋ ਲਾਈਨਾਂ ਦੀ ਕੰਮ ਕਰ। ਠੀਕ ਆ ਵੀਰੇ, ਠੀਕ ਆ ਵੀਰੇ, ਓਕੇ।
ਹਾਂਜੀ।
ਆਪਣਾ ਪਿੰਡ ਦੱਸ ਦਿਓ ਬਈ।
ਕੋਟਕਪੂਰਾ ਜੀ, ਜ਼ਿਲ੍ਹਾ ਫਰੀਦਕੋਟ ਆ।
ਠੀਕ ਆ ਵੀਰੇ, ਠੀਕ ਆ ਬਈ, ਠੀਕ ਆ ਬਈ, ਧੰਨਵਾਦ। ਲਓ ਵੀ ਮਿੱਤਰੋ, ਜੇ ਕਿਸੇ ਨੂੰ ਵੀ ਪਸੰਦ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਆ।
ਧੰਨਵਾਦ।
ਠੀਕ ਆ ਬਈ। ਬਈ ਕਿਹੜੀ ਕਿਹੜੀ ਲੈਣਾ ਇੱਕ ਵਾਰੀ ਹੋਰ ਦੱਸ ਦੇ।
ਟਵਾਈ ਪੋਮ ਤੇ ਕਲਚਰ ਪੋਮ ਜੀ।
ਠੀਕ ਆ, ਠੀਕ ਆ ਸੱਜਣੋ।
ਹਾਂਜੀ।
ਲਓ ਵੀ ਮਿੱਤਰੋ, ਠੀਕ ਆ ਬਈ।